ਤੋਂ ਵੱਡੀ ਸਾਡੀ ਜਿਹੜੀ ਸੰਸਥਾ ਹੈ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਉੱਤੇ ਇਹਨਾਂ ਨੇ ਕਿੰਤੂ ਪਰੰਤੂ ਕੀਤਾ। ਸਾਡੀ ਕੌਮ ਨੂੰ ਲੀਡਰ ਵਿਹੀਨ ਕਰਕੇ ਦੂਜੇ ਸਾਡੇ ਦੁਸ਼ਮਣਾਂ ਥਾਂ ਵਿੱਚ ਖੇਡ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੈਂ ਕਿਉਂਕਿ ਜਿਸ ਤਰੀਕੇ ਦੀ ਮਰਿਆਦਾ ਅਨੁਸਾਰ ਹੀ ਅਸੀਂ ਇਹਨਾਂ ਨੂੰ ਜਵਾਬ ਵੀ ਦਿੰਦੇ ਰਹੇ ਹਾਂ, ਇਹਦੀ ਹਰ ਪੋਸਟ ਵਿੱਚ ਅਸੀਂ ਜਵਾਬ ਦਿੱਤਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਸਿਰਫ ਮੱਖੂ ਨਹੀਂ, ਮੱਖੂ ਦੇ ਨਾਲ ਫਰਜ਼ੀਆਂ ਬਣਾ ਕੇ ਸਾਡੀ ਇੱਥੋਂ ਦੀ ਇੱਕ ਸੰਸਥਾ ਹੈ, ਸਾਡੇ ਨਾਨਕਪੁਰਾ ਸਾਹਿਬ, ਉਹ ਬਹੁਤ ਬੜੇ ਚਿਰ ਤੋਂ ਸੰਘਰਸ਼ ਕਰ ਰਹੇ ਨੇ ਕਿ ਸਾਨੂੰ ਇੱਥੇ ਮਤਲਬ ਸੇਵਾ ਮਿਲਣੀ ਚਾਹੀਦੀ ਆ। ਉਹ ਤਰਾਈ ਮਾਤਾ ਨਾਂ ਦੀ ਇੱਕ ਸੰਸਥਾ ਹੈ, ਉਹਨਾਂ ਨੇ ਫਰਜ਼ੀ ਆਈਡੀਆਂ ਬਣਾਈਆਂ। ਤਜਿੰਦਰ ਸਿੰਘ ਜੀ ਨੂੰ ਮੈਂ ਦੱਸਣਾ ਚਾਹੁੰਦਾ, ਫਰਜ਼ੀ ਆਈਡੀਆਂ ਸਾਰੇ ਸਬੂਤ ਸਮੇਤ ਤੁਹਾਨੂੰ ਦੇ ਦਾਂਗੇ। ਉਹ ਉੱਥੋਂ ਬੋਲਦੇ ਨੇ ਪੰਜਾਬੋਂ ਤੇ ਇੱਥੋਂ ਇਹ ਕਰਦੇ ਨੇ। ਔਰ ਬਾਬਾ ਤਰਸੇਮ ਸਿੰਘ ਜੀ ਦਾ ਕਤਲ ਕਰਾਉਣ 'ਚ ਮੱਖੂ ਦਾ ਹੱਥ ਹੈ, ਕਿਉਂਕਿ ਉਹਨੇ ਪੰਜਾਬ ਦੇ ਵਿੱਚ ਇਹ ਪੋਸਟਾਂ ਵਾਇਰਲ ਕੀਤੀਆਂ ਜਿਹੜੀਆਂ ਬੇਟੀਆਂ ਵਾਲਾ ਉਹ ਨੱਚ ਕੇ ਡਾਂਸ ਕਰਵਾਇਆ ਗਿਆ। ਮੈਨੂੰ ਇੱਥੇ ਸਾਰੀ ਸੰਗਤ ਦੱਸੇ ਕਿਹੜਾ ਡਾਂਸ ਹੋਇਆ ਸੀ ਨਾਨਕ। ਇੱਕ ਸੀਐਮ ਸਾਹਿਬ ਆਏ ਤੇ ਉਹਦੇ ਪ੍ਰੋਗਰਾਮ 'ਚ ਬੱਚੀਆਂ ਆਈਆਂ ਤੇ ਉਹਨਾਂ ਨੇ ਕਿਸੇ ਨੂੰ ਬਿਨਾਂ ਪੁੱਛਿਆਂ ਗੁਰਦੁਆਰਾ ਸਾਹਿਬ ਦੀ ਡਿਉਢੀ ਤੋਂ ਕਾਫੀ ਬਾਹਰ ਇਹ ਪ੍ਰੋਗਰਾਮ ਕੀਤਾ। ਲੇਕਿਨ ਫਿਰ ਵੀ ਮੈਂ ਉਹਨਾਂ ਦੇ ਸੰਤਾਂ ਦੇ ਬਲਿਹਾਰੀ ਜਾਂਦਾ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖ ਕੇ ਉੱਥੇ ਜਾ ਕੇ ਆਪਣੀ ਸੇਵਾ ਲਵਾਈ ਔਰ ਪੂਰੀ ਕੀਤੀ। ਬਾਬਾ ਸ਼ਾਮ ਸਿੰਘ ਜੀ ਇੱਥੇ ਬੈਠੇ ਨੇ। ਜਦੋਂ ਬਾਬਾ ਤਰਸੇਮ ਸਿੰਘ ਜੀ ਉੱਥੇ ਅਕਾਲ ਤਖਤ ਸਾਹਿਬ ਗਏ ਨੇ ਤਾਂ ਉਹਨਾਂ ਨੇ ਆਣ ਕੇ ਇਹਨਾਂ ਨੂੰ ਸੌਂਪ ਦਿੱਤੀ ਸੀ ਚਾਬੀਆਂ। ਔਰ ਜਿੰਨੇ ਦਿਨ ਉਹਨਾਂ ਨੇ ਸੇਵਾ ਨਹੀਂ ਕੀਤੀ ਤੇ ਉਹ ਲਗਾਤਾਰ ਵਾਲੇ ਖੂਹ ਤੇ ਸੇਵਾ ਕਰਕੇ ਪੂਰੀ ਕਰਕੇ ਫਿਰ ਉਹਨਾਂ ਨੇ ਆਪਣਾ ਚਾਰਜ ਸੰਭਾਲਿਆ। ਪਰ ਇਹਨਾਂ ਨੇ ਉਸ ਪੋਸਟ ਨੂੰ ਇੰਨਾ ਵਾਇਰਲ ਕੀਤਾ, ਇੰਨਾ ਵਾਇਰਲ ਕੀਤਾ ਕਿ ਕਤਲ ਦੇ ਰੂਪ ਵਿੱਚ ਸਾਹਮਣੇ ਆਇਆ। ਹੁਣ ਇਹ ਮੱਖੂ ਤਰਾਏ ਜਾ ਕੇ ਦੂਜਾ ਕਤਲ ਕਰਵਾਏਗਾ, ਇਹ ਤੁਹਾਨੂੰ ਮੈਂ ਦੱਸ ਦਵਾਂ। ਇਹ ਟੂਲ ਕਿੱਟ ਹੈ, ਟੂਲ ਕਿੱਟ ਦਾਈ ਮਾਂ ਸਭਾ ਦੀ, ਔਰ ਟੂਲ ਕਿੱਟ ਦੇ ਰੂਪ ਦੇ ਵਿੱਚ ਇਹਦਾ ਇਸਤੇਮਾਲ ਕੀਤਾ ਜਾ ਰਿਹਾ ਔਰ ਇਹਦਾ ਅਸੀਂ ਹਰ ਤਰੀਕੇ ਨਾਲ ਮੂੰਹ ਤੋੜ ਜਵਾਬ ਦੇਣ ਨੂੰ ਤਿਆਰ ਆ। ਅਸੀਂ ਸਰਦਾਰਗੰਜ ਦੀ ਪੂਰੀ ਸੰਗਤ ਕਾਰ ਸੇਵਾ ਸੰਸਥਾ ਦੇ ਨਾਲ ਆ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਨੂੰ ਇਹ ਵੀ ਪੁੱਛੋ ਕਿ ਇਹ ਕਾਰ ਸੇਵਾ ਸੰਸਥਾ ਨੂੰ ਬਦਨਾਮ ਕਿਹੜੀ ਗੱਲੋਂ ਕਰ ਰਹੇ ਨੇ? ਡੇਰਿਆਂ ਦੇ ਨਾਲ, ਮਸੰਦਾਂ ਨਾਲ ਜੋੜ ਰਹੇ। ਮਸੰਦ, ਸਾਡੇ ਪ੍ਰਧਾਨ ਸਾਹਿਬ ਨੂੰ ਮਸੰਦ ਕਹੇ। ਦੱਸੋ, ਇੱਕ ਅੰਮ੍ਰਿਤਧਾਰੀ ਸਿੰਘ ਨੂੰ ਮਸੰਦ ਕਹਿਣਾ, ਅਕਾਲ ਤਖਤ ਇਹਨਾਂ ਨੂੰ ਬੁਲਾ ਬੁਲਾ ਕੇ ਪੁੱਛਿਆ ਜਾਵੇ ਕਿ ਅੰਮ੍ਰਿਤਧਾਰੀ ਸਿੰਘ ਨੂੰ ਤੁਸੀਂ ਮਸੰਦ ਕਿੱਦਾਂ ਕਿਹਾ? ਇਹਨਾਂ ਨੂੰ ਪਤਾ ਮਸੰਦ ਹੁੰਦੇ ਕੌਣ ਆ? ਸਾਡੇ ਇੱਥੇ ਬਜ਼ੁਰਗ ਬੈਠੇ ਆ, ਨਨਕਾਣਾ ਸਾਹਿਬ ਕਾਂਡ ਕਿਉਂ ਹੋਇਆ ਸੀ? ਕਿਉਂਕਿ ਮਸੰਦ ਜਿਹੜੇ ਸੀ ਸਰਕਾਰੀ ਏਜੰਟ ਸਨ, ਉਹ ਉੱਥੇ ਗੁਰਦੁਆਰਿਆਂ 'ਚ ਕਾਬਜ਼ ਸਨ ਤੇ ਇੱਕ ਡੀਸੀ ਦੀ ਬੇਟੀ ਨਾਲ ਫਿਰ ਰੇਪ ਹੋਇਆ, ਉਸ ਤੋਂ ਬਾਅਦ ਕਿੰਨੇ ਸਿੰਘ ਉੱਥੇ ਜੰਡਰ ਨਾਲ ਬੰਨ੍ਹ ਕੇ ਸੜ ਦਿੱਤੇ, ਉਹਨਾਂ ਸ਼ਹੀਦ ਕਰ ਦਿੱਤੇ। ਮਸੰਦ ਦੇ ਨਾਲ ਕਾਰ ਸੇਵਾ ਸੰਸਥਾ ਨੂੰ ਮਿਲਾ ਰਹੇ। 350 ਬੰਦੇ ਨੇ ਅੰਮ੍ਰਿਤ ਛਕਿਆ ਵਿਸਾਖੀ ਵਾਲੇ ਦਿਨ ਦੁੱਧ ਵਾਲੇ ਖੂਹ ਤੇ। ਬਾਬਾ ਤਰਸੇਮ ਸਿੰਘ ਜੀ ਨੇ, ਮੈਨੂੰ ਖੁਦ ਯਾਦ ਆ, ਅਸੀਂ ਪੜ੍ਹਦੇ ਹੁੰਦੇ ਹਾਂ, 80 ਦੇ ਵਿੱਚ ਅੰਮ੍ਰਿਤ ਸੰਚਾਰ ਸ਼ੁਰੂ ਕੀਤਾ ਸੀ ਦੁੱਧ ਵਾਲੇ ਖੂਹ ਤੇ। ਮੈਂ ਉੱਥੋਂ ਖੁਦ ਅੰਮ੍ਰਿਤ ਛਕਿਆ। ਜਦੋਂ ਖੜਕੂ ਲਹਿਰ ਚੱਲੀ ਆ, 84 ਤੋਂ ਲੈ ਕੇ 95 ਤੱਕ ਅਸੀਂ ਉਹਨਾਂ ਦੇ ਨਾਲ ਰਹੇ ਹਾਂ। ਹਮੇਸ਼ਾ ਪੰਥ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਕੰਮ ਕੀਤਾ।
ਅੱਜ ਉਹ ਲੋਕ ਜਿਹੜੇ ਬੇਸ਼ਰਮ ਲੋਕ, ਜਿਹੜੇ 90 ਸਾਲ ਦੇ ਸਾਡੇ ਬਾਬਾ ਜੀ, ਬਾਬੇ ਫੌਜਾ ਸਿੰਘ ਜੀ ਦੇ ਉੱਤੇ ਜਿਨ੍ਹਾਂ ਨੇ ਆਰੋਪ ਲਾਏ ਆ, ਉਹ ਵੀ ਇੱਥੇ ਵਿੱਚ ਸਾਡੇ, ਉਹਨਾਂ ਦੇ ਵੀ ਬੰਦੇ ਭੇਜੇ ਹੋਣੇ ਆ, ਸੁਣਦੇ ਹੋਣੇ ਆ। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਤਾਂ ਬਖਸ਼ਿਆ ਕਿਸੇ ਨੂੰ ਨਹੀਂਗਾ। ਕਾਰ ਸੇਵਾ ਦੇ ਕੰਮ ਦੇ ਵੇਖੋ ਜਾ ਕੇ, ਅਨੜੀਆ ਪਿੰਡ ਆ ਰੂੜੀਏ ਦੇ ਲਾਗੇ, ਮੇਰੇ ਰਿਸ਼ਤੇਦਾਰ ਨੇ, ਸਾਰਾ ਦਿਨ ਸ਼ਰਾਬ ਦੇ ਡਰਮ ਚੜ੍ਹੇ ਰਹਿੰਦੇ ਸੀ। ਅੱਜ ਪੂਰਾ ਪਿੰਡ 100% ਅੰਮ੍ਰਿਤਧਾਰੀ ਆ ਉੱਥੇ। ਸਾਡੇ ਨੌਜਵਾਨ ਇਹਦੇ ਪੰਜਾਬ ਵਾਂਗੂ ਸਮੈਕ ਨਹੀਂ ਪੀਂਦੇ। ਮੇਰੇ ਖਿਆਲ ਆ ਜਿਹੜੇ ਪਿੰਡ 'ਚ ਇਹਨਾਂ ਦੇ ਪੈਰ ਪਏ ਨੇ, ਉੱਥੇ ਅੰਮ੍ਰਿਤ 100% ਲੋਕਾਂ ਨੇ ਅੰਮ੍ਰਿਤ ਛਕੇ ਆ। ਔਰ ਅੱਜ ਆਪਣੀ ਕਿਰਤ ਕਰਕੇ ਤੇ ਆਪਣਾ ਕੰਮ ਧੰਦਾ ਕਰਕੇ ਤੇ ਗੁਰੂ ਘਰਾਂ ਦੇ ਨਾਲ ਵੀ ਉਹ ਜੁੜੇ ਆ। ਹੋਰ ਦੱਸੋ, ਕਾਰ ਸੇਵਾ ਨੇ ਕਰਨਾ ਕੀ ਆ? ਸਿੱਖ ਸੰਸਥਾਵਾਂ ਨੇ ਕੀ ਕਰਨਾ ਹੈ, ਕੀ ਕਰਵਾਉਣਾ, ਕਿਹੜਾ ਹੱਲ ਹੋਣਾ ਤੁਸੀਂ ਇਹਨਾਂ ਤੋਂ? ਇਹ ਮੱਖੂ ਵਰਗੇ ਬੰਦੇ ਸੁਣ ਲੈਣ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਜਿਹੜੇ ਵਕਤਾ ਵੇ ਸਾਡੇ ਤੇਜਿੰਦਰ ਸਿੰਘ ਜੀ ਸੂਝਵਾਨ ਵਕਤਾ ਨੇ, ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦਾ ਤੇ ਸਾਡਾ ਬਹੁਤ ਫਰਕ ਹੈ। ਅਸੀਂ ਇੱਥੇ ਘੱਟ ਗਿਣਤੀ ਵਿੱਚ ਹਾਂ, ਸਾਡੀ ਏਕਤਾ ਹੋਣੀ ਜ਼ਰੂਰੀ ਆ। ਇਹਨਾਂ ਲੋਕਾਂ ਨੇ ਆਣ ਕੇ ਸਾਡੇ ਵਿੱਚ ਪਾੜੇ ਖੜ੍ਹੇ ਦਿੱਤੇ ਆ। ਮੈਨੂੰ ਇਹ ਦੱਸਣ, ਇਹ ਕਹਿੰਦੇ ਆ ਵੀ ਆਹ ਹੋਰ ਨਵੇਂ ਤੋਂ ਨਵੀਆਂ ਵੀਡੀਓ ਪਾ ਰਹੇ, ਕਦੀ ਉਹਦੀ ਘਰ ਵਾਲੀ ਨੂੰ ਵੀ, ਸਰਬਜੀਤ ਸਿੰਘ ਜਿਹੜਾ ਕਾਤਲ ਆ, ਉਹਨੂੰ ਕਹਿੰਦੇ ਜੀ ਇਹਦੇ ਨਾਲ ਪੰਥ ਖੜ੍ਹਾ ਹੋਵੇ। ਮੇਰੇ ਬੇਟੇ ਨੇ ਉਹਦਾ ਜਵਾਬ ਦਿੱਤਾ, ਉਹਨੇ ਕਿਹਾ ਉਹ ਬੰਦਾ ਜਿਹੜਾ ਤੇ ਸਮੈਕ ਵਿੱਚ ਫੜਿਆ ਗਿਆ, ਜਿਹਨੇ ਬਿਹਾਰ 'ਚ ਡਕੈਤੀ ਕੀਤੀ, ਜਿਹਨੇ ਬਾਬੇ ਤਰਸੇਮ ਦੇ ਕਤਲ 'ਚ ਆਪ ਮੰਨਿਆ ਵੀ ਮੈਂ ਪੈਸੇ ਲੈ ਕੇ ਮਾਰਿਆ, ਉਹਦੇ ਨਾਲ ਪੰਥ ਕਾਹਦੇ ਵਾਸਤੇ ਖੜ੍ਹਾ ਹੋਏਗਾ? ਕਿਹੜਾ ਪੰਥ ਦਾ ਕੰਮ ਕੀਤਾ ਉਹਨੇ? ਮੈਨੂੰ ਦੱਸਣ, ਜਵਾਬ ਦੇਣ। ਔਰ ਪੋਸਟ ਦੇ ਉੱਤੇ ਫਰਜ਼ੀ ਆਈਡੀ ਬਣਾਉਣ, ਅਸਲੀ ਆਈਡੀ ਲਾਉਣ। ਮੈਂ ਆਪਣੀ ਅਸਲੀ ਆਈਡੀ ਭਗਵੰਤ ਸਿੰਘ ਭੁੱਲਰ ਚਲਾਉਣਾ ਹੈ, ਮੇਰੇ ਨਾਲ ਫੋਨ ਕਰ ਲਵੇ, ਮੈਂ ਗੱਲ ਦਾ ਜਵਾਬ ਦੇਵਾਂਗਾ ਉਹਨੂੰ। ਮੈਨੂੰ ਸਾਰਾ ਪਤਾ ਹੈ, ਨਿੱਕੇ ਹੁੰਦੇ ਪੜ੍ਹਦੇ ਹੁੰਦੇ ਆ ਤੇ ਅੱਜ ਤੱਕ ਮੈਂ ਉੱਥੇ ਸੇਵਾ ਕਰ ਰਿਹਾ, ਅਕਾਊਂਟੈਂਟ ਦੇ ਰੂਪ ਵਿੱਚ ਨਾਨਕਮੱਤਾ ਸਾਹਿਬ ਮੈਂ ਸੇਵਾ ਕਰ ਰਿਹਾ। ਜਿਹਨੇ ਮਿਲਣਾ ਮੈਨੂੰ ਆਣ ਕੇ ਮਿਲ ਲਵੇ, ਕਾਰ ਸੇਵਾ ਬਾਰੇ ਪੁੱਛ ਲਵੇ, ਸੰਤਾਂ ਬਾਰੇ ਪੁੱਛ ਲਵੇ, ਬਾਬਾ ਗੁਰਜੰਟ ਸਿੰਘ ਬਾਰੇ ਪੁੱਛ ਲਵੇ, ਸਾਰਿਆਂ ਨੂੰ ਅਸੀਂ ਛੋਟੇ ਹੁੰਦਿਆਂ ਤੋਂ ਜਾਣਦੇ ਹਾਂ। ਔਰ ਮੈਂ ਜ਼ਿਆਦਾ ਕੁਝ ਕਹਿੰਦਾ ਹੋਇਆ, ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਣਾ ਕਿ ਚੁੱਪ ਕਰਕੇ ਇਹ ਗੁਜ਼ਾਰਾ ਹੋਣਾ ਨਹੀਂਗਾ, ਇਹ ਤੁਹਾਨੂੰ ਛਿੱਤਰ ਫੇਰ ਕੇ ਕੱਢਣਾ ਪੈਣਾ। ਜਿੱਦਣ ਮਿਲ ਜਾਣ, ਜਿੱਥੇ ਮਿਲ ਜਾਣ, ਇੱਕ ਵਾਰ ਛਿੱਤਰ ਪਰੇਡ ਕਰੋ ਇਹਨਾਂ ਦੀ, ਜਿੱਦਾਂ SGPC ਵਾਲਿਆਂ ਨੇ ਖੋਸੇ ਦੀ ਕੀਤੀ ਨਾ ਉੱਥੇ, ਜਦੋਂ ਗਿਆ ਸੀ ਉੱਥੇ ਦਰਬਾਰ ਸਾਹਿਬ ਭੰਨਣ ਵਾਸਤੇ, ਉਸ ਤਰ੍ਹਾਂ ਕਰਨੀ ਪੈਣੀ ਆ। ਔਰ ਇਹਦੀ ਵੀ ਹੋਣੀ ਆ, ਨੇਕੀ ਦਾ ਚੇਲਾ ਜੇ। ਹੋਰ ਦੱਸਦਾ, ਜਿਹੜਾ ਸਾਡੇ ਗੁਰੂ ਪੰਥ ਦੀਆਂ ਬਾਣੀਆਂ ਨੂੰ ਨਹੀਂ ਮੰਨਦਾ, ਜਾਪ ਸਾਹਿਬ, ਇਹ ਦੱਸੋ ਮੈਨੂੰ, ਤੁਸੀਂ ਸਿਆਣੇ ਜੇ, ਅੰਮ੍ਰਿਤ ਸੰਚਾਰ ਕਰ ਲਓਗੇ ਜਾਪ ਸਾਹਿਬ ਤੋਂ ਬਗੈਰ, ਚੌਪਈ ਸਾਹਿਬ ਤੋਂ ਬਗੈਰ? ਇਹ ਕਹਿੰਦਾ ਕਿ ਉਹ ਬਾਣੀਆਂ ਨਹੀਂ ਸਾਡੀਆਂ। ਕਿਹੜੀਆਂ ਕਿਹੜੀਆਂ ਗੱਲਾਂ ਇਹਨਾਂ ਨੂੰ ਦੱਸੀਏ? ਇਹ ਬਹੁਤ ਕਮੀਨੇ ਇਸ ਦੇ ਲੋਕ ਨੇ ਔਰ ਇਹਨਾਂ ਦਾ ਇਸਤੇਮਾਲ, ਇਹ ਤਰਾਈ ਮਹਾਂਸਭਾ ਵੀ ਸੁਣ ਲਏ, ਇਹਨਾਂ ਨੂੰ ਟੂਲ ਕਿੱਟ 'ਚ ਇਸਤੇਮਾਲ ਨਾ ਕਰੇ, ਨਾ ਕਰੇ। ਤਰਾਈ ਨੂੰ ਇਹ ਭਰਾ ਮਾਰੂ ਜੰਗ ਨਹੀਂ ਬਣਨ ਦੇਣਾ ਅਸੀਂ। ਇਹ ਸਾਡੀ ਏਕਤਾ ਹੈ, ਸਾਰੇ ਭਰਾ ਸਾਡੇ ਇੱਥੇ ਆਏ ਆ, ਇਹਦਾ ਮੂੰਹ ਤੋੜ ਅਸੀਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।